ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ। ਬਹੁਤ ਸਵਾਗਤ ਹੈ ਤੁਹਾਡਾ ਆਪਣੀ ਨਵੀਂ ਇੱਕ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿ ਆਪਾਂ ਜਿਹੜੇ ਹੈਗੇ ਆ ਆਪਣੀ ਬਚਪਨ ਦੀਆਂ ਯਾਦਾਂ ਤੇ ਟੈਲੀਵਿਜ਼ਨ ਹੋ ਗਿਆ ਔਰ ਜਾਂ ਫਿਰ ਮੋਬਾਈਲ ਦਾ ਵਰਤੋਂ ਦੇ ਕਰਕੇ ਆਪਣੀ ਜਿਹੜੀਆਂ ਬਚਪਨ ਦੀਆਂ ਯਾਦਾਂ ਤੋਂ ਬਹੁਤ ਜ਼ਿਆਦਾ ਦੂਰ ਹੋ ਰਹੇ ਹਾਂ। ਤਾਂ ਜੋ ਅੱਜ ਆਪਾਂ ਨੇ ਤੁਹਾਡੇ ਸਾਹਮਣੇ ਇਸ ਵੀਡੀਓ ਦੇ ਮਾਧਿਅਮ ਰਾਹੀਂ ਮੈਂ ਤੁਹਾਨੂੰ ਇਹ ਦੱਸੂ ਕਿ ਆਪਾਂ ਕੀ ਆ ਜਿਹੜਾ ਟੈਲੀਵਿਜ਼ਨ ਦੇ ਦੌਰ ਤੋਂ ਮੋਬਾਇਲ ਫੋਨ ਦੀ ਵਰਤੋਂ ਦੇ ਨਾਲ ਆਪਾਂ ਇਸ ਚੀਜ਼ਾਂ ਤੋਂ ਦੂਰ ਹੋ ਗਏ ਹਾਂ। ਸ਼ਾਇਦ ਤੁਸੀਂ ਇਹ ਬਚਪਨ ਦੇ ਵਿੱਚ ਇਹ ਚੀਜ਼ਾਂ ਕੀਤੀਆਂ ਹੋਣਗੀਆਂ ਕਿ ਜਿਵੇਂ ਹਨੇਰੇ ਦੇ ਵਿੱਚ ਆਪਾਂ ਪਰਛਾਵੇਂ ਦੇ ਆਪਣੇ ਹੱਥਾਂ ਦੇ ਨਾਲ ਜਿਵੇਂ ਕਬੂਤਰ ਹੋ ਗਿਆ ਅਤੇ ਖਰਗੋਸ਼ ਹੋ ਗਿਆ, ਆਪਾਂ ਹੱਥ ਦੇ ਨਾਲ ਬਣਾਉਂਦੇ ਸੀਗੇ ਕੰਧਾਂ ਦੇ ਉੱਪਰ ਪਰਛਾਵੇਂ ਦੇ ਨਾਲ। ਸੋ ਤੁਹਾਨੂੰ ਮੈਂ ਬਣਾ ਕੇ ਦੱਸੂ ਕਿ ਕਿਵੇਂ ਕਿਵੇਂ ਆਪਾਂ ਬਣਾਉਂਦੇ ਸੀ। ਸੋ ਜੋ ਜੋ ਵੀ ਇਹ ਕਰਦਾ ਰਿਹਾ ਆਪਣੀ ਬਚਪਨ ਦੇ ਵਿੱਚ, ਕਮੈਂਟ ਵਿੱਚ ਜ਼ਰੂਰ ਦੱਸਿਓ। ਤੋ ਆਓ ਤੁਹਾਨੂੰ ਬਣਾ ਕੇ ਦੱਸਦੇ ਹਾਂ। ਹਾਂਜੀ ਜੀ, ਤੇ ਪਹਿਲਾਂ ਆਪਾਂ ਬਣਾਵਾਂਗੇ ਜੀ ਕਬੂਤਰ। ਦੇਖਿਓ ਪਲੀਜ਼ ਤੇ ਕਮੈਂਟ ਵਿੱਚ ਜ਼ਰੂਰ ਦੱਸਿਓ ਵੀ ਕਿੰਨਾ ਕਿੰਨਾ ਨੇ ਇਵੇਂ ਕੀਤਾ ਹੈ ਆਪਣੇ ਬਚਪਨ ਦੇ ਵਿੱਚ। ਹਾਂਜੀ ਜੀ, ਹੁਣ ਤੁਹਾਨੂੰ ਆਪਾਂ ਪਹਿਲਾਂ ਕਬੂਤਰ ਬਣਾ ਕੇ ਦਿਖਾਵਾਂਗੇ। ਪਲੀਜ਼ ਤੁਸੀਂ ਦੀਵਾਰ ਤੇ ਜ਼ਰੂਰ ਦੇਖਿਓ। ਲੋ ਜੀ, ਆਪਾਂ ਫਸਟ ਬਣਾਉਣ ਲੱਗੇ ਹਾਂ ਕਬੂਤਰ। ਹਾਂਜੀ ਜੀ, ਆਪਾਂ ਬਣਾਉਣ ਲੱਗੇ ਹਾਂ ਜੀ ਫਸਟ ਕਬੂਤਰ। ਦੇਖੋ ਜੀ। ਹਾਂਜੀ ਜੀ, ਇਹ ਸੀਗਾ ਆਪਣਾ ਕਬੂਤਰ। ਇੱਕ ਵਾਰੀ ਫੇਰ ਤੁਹਾਨੂੰ ਦਿਖਾਉਂਦੇ ਹਾਂ। ਹਾਂਜੀ ਜੀ, ਆਪਾਂ ਨੇ ਤੁਹਾਨੂੰ ਦਿਖਾ ਦਿੱਤਾ ਹੈ ਕਿ ਕਿਵੇਂ ਆਪਾਂ ਪਰਛਾਵੇਂ ਦੇ ਵਿੱਚ ਕਬੂਤਰ ਬਣਾਇਆ ਸੀ। ਫੇਰ ਦਿਖਾ ਦਿੰਦੇ ਹਾਂ ਤੁਹਾਨੂੰ ਇੱਕ ਵਾਰੀ ਹੋਰ। ਹਾਂਜੀ ਜੀ, ਤੇ ਐਵੇਂ ਜਿਹੜੀਆਂ ਬਚਪਨ ਦੀਆਂ ਯਾਦਾਂ ਹੈ ਆਪਣੀਆਂ। ਸੋ ਨੈਕਸਟ ਆਪਾਂ ਬਣਾਵਾਂਗੇ ਜੀ ਖਰਗੋਸ਼। ਹਾਂਜੀ ਜੀ, ਤੇ ਹੁਣ ਆਪਾਂ ਬਣਾਵਾਂਗੇ ਜੀ ਖਰਗੋਸ਼। ਥੋੜੀ ਲਾਈਟ ਜਗਦੀ ਪਈ ਆ, ਉਹਦਾ ਕਰਕੇ ਜ਼ਿਆਦਾ ਹਨੇਰੇ ਵਿੱਚ ਹੋਊਗਾ ਤਾਂ ਜ਼ਿਆਦਾ ਬੈਟਰ ਹੋਊਗਾ, ਵਧੀਆ ਹੋਊਗਾ। ਆਪਾਂ ਟਰਾਈ ਕਰਦੇ ਹਾਂ ਖਰਗੋਸ਼ ਬਣਾਉਣ ਦੀ।
ਬਣੇ ਰਹੋ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਜਿਨ੍ਹਾਂ ਜਿਨ੍ਹਾਂ ਨੇ ਵੀ ਆਪਣੀ ਬਚਪਨ ਦੇ ਵਿੱਚ ਇਹ ਜਿਹੜੀਆਂ ਯਾਦਾਂ ਕੀਤੀਆਂ ਹੋਈਆਂ ਨੇ। ਹਾਂਜੀ ਜੀ, ਹੁਣ ਆਪਾਂ ਬਣਾਵਾਂਗੇ ਜੀ ਕੱਛੂ ਕੰਮਾ। ਹੁਣ ਆਪਾਂ ਬਣਾਵਾਂਗੇ ਜੀ ਹਿਰਨ। ਹਾਂਜੀ ਜੀ, ਹਿਰਨ ਦੇਖ ਲਓ ਜੀ ਸਾਰੇ। ਹਾਂਜੀ ਜੀ, ਨੈਕਸਟ ਆਪਾਂ ਬਣਾਵਾਂਗੇ ਜੀ, ਹੁਣ ਬਣਾਵਾਂਗੇ ਜੀ ਡੌਗ। ਹਾਂਜੀ ਜੀ, ਸੋ ਵੀਡੀਓ ਵਿੱਚ ਸਾਰੇ ਜ਼ਰੂਰ ਦੱਸੋ ਜੀ ਕਮੈਂਟ ਕਰਕੇ ਕਿ ਕਿੰਨੇ ਕਿੰਨੇ ਐਵੇਂ ਬਚਪਨ ਵਿੱਚ ਕੀਤਾ ਹੈ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਅਗਰ ਸਾਡੇ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਆਪਾਂ ਮਿਲਾਂਗੇ ਤੁਹਾਨੂੰ ਇੱਕ ਨਵੀਂ ਹੋਰ ਵੀਡੀਓ ਦੇ ਨਾਲ। ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਜੀ। ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਮਿਲਦੇ ਹਾਂ ਜੀ ਤੁਹਾਨੂੰ ਨਵੀਂ ਵੀਡੀਓ ਦੇ ਨਾਲ। Bye bye.